ਆ ਕੰਮੀ ਨੇ ਬੜਾ ਸਿਆਪਾ ਖਾਣਾ ਸਾਰਾ ਦਿਨ ਹਜੇ ਇੱਕ ਕਰਿਆ ਨਹੀਂ ਦੂਜਾ ਤਿਆਰ ਰਹਿੰਦਾ ਰੋਟੀ ਟੁੱਕ ਭਾਂਡੇ ਭੁੰਡੇ ਨਾਕਸ ਕਰਨਾ ਕੀ ਕੀ ਕਰੇ ਬੰਦਾ ਬੁੰਦਲੇ ਆਂਦਾ ਹੈਗਾ ਭੂ ਹਏ ਅੱਧਾ ਦਿਨ ਨਾ ਕਿ ਮੈਂ ਤਨਾ ਕਿਸ ਨੇ ਗੱਲ ਦੱਸੀ ਹੈ ਨਾ ਹੀ ਮੈਂ ਪੁੱਛੀ ਹੈ ਉਹ ਮੇ ਤਾਂ ਰੋਟੀ ਨਹੀਂ ਹਾਜਮ ਹੋ ਰਹੀ ਲਈ ਪਈ ਹੈ ਹਾਏ ਬੂ ਮੈਂ ਹੁਣ ਕੀ ਕਰੂੰ ਚੁਗਲੀ ਚੱਪੇ ਬਿਨਾ ਦਿਨ ਨਹੀਂ ਲੰਘਣਾ ਕੀ ਦੇ ਕਰੇ ਜਾਮਾ ਕੀ ਦੇ ਜਾਮਾ ਹੋ ਕਰਦੇ ਲੰਬੜਾਂ ਦੇ ਜਾਨੀ ਉਹਨਾਂ ਦੇ ਸੜਕੇ ਨੇ ਸਾਸਨੂਹਾਂ ਦੀ ਗੱਲ ਚੱਲ ਚੱਲਦੇ ਆਂ ਨਹੀਂ ਕਿਵੇਂ ਆਪ ਐਨੇ ਕੁਛ ਨਹੀਂ ਠੀਕ ਐਪੈਣ ਤੂੰ ਕਿਵੇਂ ਐ ਠੀਕ ਐ ਨਹੀਂ ਕਿੱਥੇ ਚੱਲੀ ਕੁਛ ਨਹੀਂ ਗੁਰੂ ਘਰ ਜਾ ਕੇ ਆਉਂਦੀ ਸੀ ਨਹੀਂ ਮੈਂ ਸੁਣਿਆ ਰਾਤ ਨੂੰ ਸਾਸਨੂਹਾਂ ਨਾਲ ਲੜ ਪਈਆਂ ਸੀਗੀਆਂ ਤੈਨੂੰ ਕਿਹਨੇ ਕਹਿਤਾ ਕਿਹਨੇ ਕੰਨ ਭਰਤੇ ਤੇਰੇ ਮੈਨੂੰ ਤਾਂ ਬਾਲੀ ਚੰਗੀ ਐ ਚਲ ਚੰਗਾ ਪੈਣੇ ਲੇਟ ਨਾ ਹੋ ਜਾ ਗੁਰੂ ਘਰ ਤੋਂ ਜਾਨੀ ਆ ਨਹੀਂ ਹਸਤਾ ਸਵਾਜ ਆ ਜਾਈਂ ਆ ਇਸ ਤੇ ਨਹੀਂ ਬਿਣੀ ਦੱਸਿਆ ਆਏ ਕਰਦੇ ਇਹਦੇ ਨੂੰਹ ਕੋਲੇ ਜਾਨੀ ਆ ਉਹਦੇ ਕੰਨ ਭਰ ਕੇ ਆਉਣੇ ਚੱਲ ਫਿਰ ਚਲਦੇ ਆਂ ਤਾਂ ਸਵਾਜ ਆ ਜਾਈਂ ਦੱਸਿਆ ਤੇ ਪ੍ਰਾਦਾ ਜਨ ਕੋਲੇ ਆ ਗਏ ਪੜੇ ਹੈ ਨਹੀਂ ਗਏ ਆ ਕਰਦੇ ਕੰਮ ਨਹੀਂ ਨਿਬੜਦੇ ਪੜਾ ਤੱਕ ਪੜਾ ਕਿਦੋਂ ਨਹੀਂ ਕੁੜੇ ਕਰੀਂਗਾ ਬੀਜੀ ਘਰੇ ਅੰਗਰੇਟ ਖੁੱਲਾ ਆਜੋ ਨੇ ਕੁੜੇ ਕੀ ਕਰਦੀ ਐ ਕੁਛ ਨਹੀਂ 베ਜਿਆ ਪੇਪਰਾਂ ਦੀ ਤਿਆਰੀ ਕਰਦੀ ਐ ਬਾਦ ਚ ਚਲੋ ਤੇ ਮੈਂ ਜੇਤੇ ਵੈ ਹਣੀ ਇਹ ਹੋਰ ਕੁੜੇ ਕਿਵੇਂ ਐ ਠੀਕ ਆ ਬੀਜੀ ਨਹੀਂ ਮੈਂ ਸੋਣਾ ਸਾਰੀ ਰਾਤ ਤੁਸੀਂ ਲੜਪੀਆਂ ਸੀਗੀਆਂ ਸੱਸ ਨੂੰ ਕਿਹਾ ਕੀ 베ਜੇ ਤੁਹਾਨੂੰ ਨਹੀਂ ਤੇਰੇ ਸੱਸ سے ਮਿਲ ਸੀ ਕੋਲ ਦੁਵਾਏ ਜਾਂਦੀ ਰਾਤ ਉਹ ਵੱਢ ਸੀ ਬੁੜਬੁੜ ਮੈਂ ਬਲਾੜੀ ਖੜਾ ਲਈ ਪੁੱਛ ਲਿਆ ਉਹਨੇ ਦੱਸਿਆ ਸੀ ਮੈਨੂੰ ਮਿੰਟਾ ਕਿੱਥੋਂ ਪਤਾ ਚੱਲਣਾ ਪੈਣੇ ਉਹ ਕੀ ਕਹਿੰਦੇ ਸੀ ਕਹਿੰਦੇ ਸੀ ਕਹਿੰਦੀ ਮਾੜੇ ਘਰ ਦੀ ਆਈ ਆ ਜਉਂਦਾ ਮੇਰਾ ਮੁੰਡਾ ਪਿਆ ਸਾਰਾ ਦਿਨ ਲੜਾਈ ਭਾਲਦੀ ਰਹਿੰਦੀ ਫੋੜ ਫੋੜ ਕਰਦੀ ਫਿਰਦੀ ਰਹਿੰਦੀ ਆ ਕਹਿੰਦੀ ਹੁਣੇ ਕੀ ਕਹਿਣਾ ਰੋਟੀ ਰੋਦੀ ਟੁਕਣੀ ਲਾਉਂਦੀ ਕੁਛ ਨਹੀਂ ਕਰਦੀ ਪਈ ਰਹਿੰਦੀ ਆ ਪੜ੍ਹਾਈ ਦਾ ਬੰਨ ਹੈਗਾ ਇਹਨਾਂ ਕੁਛ ਬੋਲੀ ਸੀ ਮੈਨੂੰ ਕਹਿੰਦੀ ਹਾਂ ਭੀਜੀ ਹੋਰ ਸੱਚੀ ਮੈਂ ਤੇ ਪਰਾਂ ਤੇ ਝੂਠ ਬੰਨ ਨਹੀਂ ਲੱਗਦੀਆਂਗੀ ਖੋਏ ਮੈਂ ਤਾਂ ਹੁਣ ਕਿੰਨਾ ਪਿਆਰ ਕਰਦੀ ਆ ਮਾਮਾ ਵਾਂਗੂ ਤੇ ਆਪ ਖ ਮੇਰੀ ਬਦਨਾਮੀ ਕਰਦੇ ਫਿਰਦੇ ਆ ਚਲ ਕੋਈ ਨਾ ਆਉਂਦੇ ਉਹਨਾਂ ਤਾਂ ਮੈਂ ਪੁੱਛੂ ਲੈ ਕੁੜੇ ਚੱਲਦੀਆਂ ਕਿਤੇ ਆਈ ਨਾ ਜਾ ਕੇ ਚੱਲਦੀਆਂ ਨਹੀਂ ਲੈ ਕੁੜੇ ਭਈ ਮੈਂ ਚੱਲਦੀਆਂ ਫ ਬਾਜੋ ਭੀਜੀ ਲੈ ਕੁੜੇ ਮੈਂ ਚਲਦੀ ਆ ਤੂੰ ਚਾਹ ਦਾ ਨਹੀਂ ਪੁੱਛਣਾ ਪੈਣ ਦਾ ਪੁੱਛਣਾ ਨਹੀਂ ਬਾਜੋ ਭੀਜੀ ਸਾਦੇ ਕੀ ਗੱਲਾਂ ਬਣਾ ਦਾਨੀ ਐ ਨਾ ਬਸ ਭਾਈ ਮੈਂ ਚਲਦੀ ਆ ਹੁਣ ਲੈ ਕੁੜੇ ਤਾ ਆਉਂ ਜਿਹਨੇ ਪੁੱਛੀ ਨਾ ਲਵੇ ਹੁਣ ਤਾਂ ਤੂੰ ਮੇਰੇ ਟੱਕਰੇ ਸੇ ਕਿੱਧਰੋਂ ਆਈ ਐ ਨਹੀਂ ਮੈਂ ਤੇਰੇ ਘਰੇ ਗਈ ਸੀ ਬਹਤਾਂ ਨੂੰ ਕੋਲ ਜਾ ਅੱਛਾ ਕੀ ਕੰਮ ਸੀਗਾ ਮੈਂ ਦੋਵੇਂ ਜਾਇਆ ਹੀ ਤੇ ਤੇਰੇ ਨੂੰ ਪੁੱਤੂ ਤਾਂ ਕਹਿੰਦੀ ਮੈਂ ਤਾਂ ਹੁਣ ਤੇ ਜਾ ਵਾਂਗੂ ਸਾਧਰੀ ਐ ਨਹੀਂ ਚੱਗੇ ਇਹ ਮੇਰ ਦਾਹੁਰੂ ਬੁਰਬੁਲਾ ਕਰਦੀ ਸੀ ਨੇ ਕਹੇ ਦੀ ਮੇਰ ਸਾਸ ਤਾਂ ਇੰਨੀ ਪੈੜੀ ਐ ਸੰਦਨ ਨਹੀਂ ਲਾਗੇ ਨਹੀਂ ਖਾਂ ਤੂੰ ਕਹਿੰਦੀ ਇੰਨੀ ਚੰਗੀ ਐ ਇੰਨੀ ਚੰਗੀ ਐ ਤੂੰ ਇਹ ਤਾਂ ਦੱਗੀ ਨਹੀਂ ਜਮਾ ਵੀ ਚੰਗੀ ਅੱਛਾ ਲੈ ਮੈਂ ਤਾਂ ਉਹਨੂੰ ਧੀਆ ਵਾਂਗੂ ਸਮਝਦੀ ਆ ਆਪ ਮੇਰੀ ਬਦਨਾਮੀ ਕਰੋਂਦੀ ਫਿੱਤੇ ਨਹੀਂ ਐ ਹੀ ਐ ਭਣਿਆ ਅੱਜ ਕਰਦੀ ਐ ਉਹ ਆਹ ਸਾਬ ਜਾ ਕੇ ਪੁੱਛਦੀ ਆ ਉਹਨੂੰ ਮੈਂ ਪੁੱਛ ਲਾਂਗੀ ਵਾਹਿਗੁਰੂ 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 ਵਾਹਿਗੁਰੂ

ਮੈਨੂੰ ਤੁਹਾਡੇ ਬਾਰੇ ਬਹੁਤ ਬੁਰਾ ਬੜਾ ਬੋਲ ਕੇ ਗਏ ਵੀ ਪੁੱਤੋਂ ਤੂੰ ਮਰਨ ਜੋਗ ਕਰੀਆ ਮੈਨੂੰ ਤੇਰੇ ਬਾਰੇ ਉਂਗਲਾਂ ਲਾਤੀਆਂ ਕਿ ਤੇਰੀ ਨੂੰ ਤਾਂ ਮੈਂ ਬੋਲਦੀ ਆ ਵੀ ਸਾਸਾਂ ਇਹ ਜੀ ਇਹ ਜੀ ਹੈ ਹੈ ਵੀ ਜੋ ਸੁੱਚੀ ਹੋਰ ਪੁੱਤ ਚੱਲ ਉਹ ਪਿੰਡ ਚ ਹੋਰ ਬਦਨਾਮੀ ਕਰਾਉਗੇ ਆਪਾਂ ਉਹਦੇ ਘਰੇ ਚੱਲ ਕੇ ਉਹਨਾਂ ਝੜਕ ਕੇ ਆਉਣੇ ਆ ਚੱਲ ਚੱਲ ਨੇ ਕਾ ਉਹ ਜੇਨੇ ਇਹਨੂੰ ਵੀ ਦੱਸਦੇ ਹੁਣ ਆਊਗਾ ਮਜ਼ਾ ਨਹੀਂ ਤੈਨੂੰ ਪਤਾ ਹੈਗਾ ਨਾ ਵੀ ਨੇ ਲੰਬੜਾਂ ਦੇ ਸੱਸ ਨੂੰ ਆ ਦੋਨੇ ਲੜਦੀਆਂ ਕਿਵੇਂ ਨਹੀਂ ਭੈਣੇ ਉਹ ਉਹ ਨੂੰ ਮਾਰ ਕਹਿੰਦੀ ਆ ਉਹ ਉਹ ਨੂੰ ਮਾਰ ਕਹਿੰਦੀ ਲੈ ਹੁਣ ਕੀ ਕਰੇ ਬੰਦਾ ਤਾਂ ਵਿਚਾਲੇ ਫਸ ਜਾਂਦਾ ਨਾ ਨੇ ਨਾ ਪੁੱਠਾ ਮੈਨੂੰ ਸੱਸ ਉਹਦੀ ਕਹਾ ਕਹਿੰਦੀ ਉਹਦੀ ਨੂੰ ਕਹਿੰਦੀ ਕਹਿੰਦੀ ਇੰਨਾ ਕੁਸ ਬੋਲੀਆਂ ਚੱਲ ਲੈ ਹੁਣ ਮੈਂ ਚੱਲਦੀ ਆ ਭੈਣੇ ਘਰੇ ਕੰਮ ਪਿਆ ਚੱਲ ਚੰਗਾ ਮੈਂ ਚੱਲਦੀ ਹਾਂ ਹਾ ਹੁਣ ਇਹਨੂੰ ਵੀ ਦੱਸਤਾ ਹੁਣ ਹੋਊਦੀ ਬਦਨਾਮੀ ਹੁਣ ਖਾਣੇ ਆ ਰੋਟੀ ਹੁਣ ਆਊਗਾ ਮਜ਼ਾ ਹਾ ਹਾ ਉਹ ਬੈਠੀ ਅੰਦਰ ਪੀੜੀ ਤੇ ਚੁੱਪ ਕਰਕੇ ਚੱਲਾਂਗੇ ਚੰਗਾ ਜਾ ਮੰਮੀ ਦੀ ਯਾਰ ਗਿਆ ਨਾ ਫੋਨ ਆਇਆ ਸੀ ਕਹਿੰਦੀ ਆ ਵੀ ਉਹ ਇੱਥੇ ਆਉਂਦੀਆਂ ਗਿਆ ਕਿਹੜਾ ਪੁੱਤ ਕੀ ਹੋ ਗਿਆ ਨਾ ਲੜਾਈ ਲੜੋਈ ਹੋ ਗਈ ਆਈ ਤਾਈ ਕਰਕੇ ਇੱਥੇ ਆਉਂਦੀਆਂ ਤੇ ਦਿਨ ਕੁੱਟਿਆ ਤੈਨਲੇ ਤਲਾਕ ਦੇਤਾ ਹਾਏ ਭੂਵੇਂ ਮਾਚਾ ਨਹੀਂ ਚੱਲ ਬੁਰੇ ਆ ਬੁਲੇ ਬੈਠ ਮੂਰੀ ਖੜ ਜਾ ਚੰਗਾ ਆਹੇ ਕਰੀ ਕਿ ਸਾਨੂੰ ਦੱਸੀ ਨਾ ਚੰਗਾ ਬਾਹਰ ਹੁਣ ਐਮੀ ਆਪਣੀ ਬਦਨਾਮੀ ਹੋਗੀ ਵੀ ਕੁੱਤਿਆ ਹਾਏ ਚੱਲ ਤੂੰ ਅੰਦਰ ਜਾ ਠੀਕੇ ਫਿਰ ਆਪਾਂ ਦੇਖਦੇ ਆ ਲੈ ਲੈ ਮੋਮੋ ਠਗਣੀ ਐ ਲੋਕਾਂ ਨੇ ਝੁਗਲੀਆਂ ਕਰਕੇ ਲੋਕਾਂ ਦੇ ਗੱਲਾਂ ਘਰਾਂ 'ਚ ਗੱਲਾਂ ਕਰ ਕਰਕੇ ਬਦਨਾਮੀ ਕਰਾਉਂਦੀ ਸਨ ਨਾ ਤੇਰੀ ਹੋਗੀ ਨਾ ਭੈਣੇ ਕਿਸੇ ਨੂੰ ਦੱਸੀ ਨਾ ਹੁਣ ਮੈਨੂੰ ਤੇਰੀ ਗੱਲ ਪਤਾ ਲੱਗੀ ਸਾਰੇ ਪਿੰਡੇ ਚ ਰੋਲਾ ਪਾ ਕੇ ਤੇਰੀ ਬਦਨਾਮੀ ਕਰਾਂ ਨਾ ਭੈਣ ਮੈਂ ਤੇਰੇ ਮਿਹਰੇ ਹੱਥ ਬੰਨ੍ਹਦੇ ਵੱਡੀ ਭੈਣ ਬਣ ਕੇ ਮੇਰੀ ਗੱਲ ਨਾ ਦੱਸੀ ਭੈਣੇ ਮੇਰੀ ਬਦਨਾਮੀ ਹੋਣੀ ਮੇਰੇ ਇੱਧਰ ਨਹੀਂ ਰਹਿਣੀ ਤੈਨੂੰ ਵੀ ਤਾਂ ਪਤਾ ਲੱਗੇ ਲੋਕਾਂ ਦੇ ਘਰੇ ਤੇ ਜਦੋਂ ਲੜਾਈ ਹੁੰਦੀ ਹੈ ਤਾਂ ਕੀ ਹੁੰਦਾ ਨਹੀਂ ਭੈਣ ਮੈਂ ਤੇਰੇ ਪੈਰ ਪੈਣੇ ਜਮਾ ਨਾ ਦੱਸੀ ਕਿਸੇ ਨੂੰ ਭੈਣੇ ਖੜੀ ਹੋ ਜੋ ਮੈਨੂੰ ਦੱਸਦੀ ਤੂੰ ਅੱਜ ਸੌਂ ਖਾ ਕੇ ਅੱਜ ਤੋਂ ਬਾਅਦ ਤੋ ਕਿਸੇ ਦੇ ਘਰਾਂ ਚ ਜਾ ਕੇ ਜਾ ਕੇ ਓ ਗੁਲੀਆਣੀ ਕਰਦੀ ਤੇ ਲੋਕਾਂ ਦੀ ਬਦਨਾਮੀ ਨਹੀਂ ਕਰਾਉਂਦੀ। ਨਹੀਂ ਭਾਣੇ ਮੈਂ ਸੌਂ ਖਾਣੇ ਵਿੱਚ ਸੱਚੀ ਨਹੀਂ ਜਮਾ ਭਾਣੇ ਇਹ ਕਰਦੀ ਭਾਣੇ ਦੱਸਿਆ ਚੰਗਾ ਭਾਣੇ ਬੜੇ। ਚੱਲ ਠੀਕ ਐ। ਚੱਲ ਕੋਈ ਨਹੀਂ ਮੈਂ ਤੇਰੇ ਵਰਗੀ ਹੈ ਨਹੀਂ ਤੇਰੀ ਤੇ ਮੇਰੀ ਤੇ ਆ ਜਾਂਦੇ ਆਪਾਂ ਬੈ ਕੇ ਮਾਮਲਾ ਸੁਲਝਾਵਾਂਗੇ। ਚੱਲ ਭਾਣੇ ਮਾਫ ਕਰਦੇ। ਠੀਕ ਹੈ ਹੁਣ ਮੈਂ ਜਮਾ ਨਹੀਂ ਕਰਦੀ ਪੈਣੀ ਚਲ ਤੂੰ ਇੱਕ ਗੱਲ ਦੀ ਸੌਂ ਖਾ ਤੂੰ ਕਦੇ ਕਿਸੇ ਦਿਨਿੰਦਿਆ ਚੁਗਲੀ ਨਹੀਂ ਕਰਦੀ ਤੇ ਬਦਨਾਮੀ ਨਹੀਂ ਕਰਦੀ ਇਹ ਗੱਲ ਪੱਲੇ ਬੰਨ ਲੈ ਜਿਹੜਾ ਵੀ ਕਿਸੇ ਦਿਨਿੰਦਿਆ ਚੁਗਲੀ ਕਰਦਾ ਕਿਸੇ ਨਾਲ ਮਾੜਾ ਕਰਦਾ ਰੱਬ ਪਹਿਲਾਂ ਉਹਦੇ ਨਾਲ ਹੀ ਮਾੜਾ ਕਰਦਾ ਪੈਣੀ ਮੈਂ ਕੰਨਾਂ ਨੂੰ ਹੱਥ ਲਾਉਂਦੀ ਅੱਗੇ ਤੋਂ ਬਾਅਦ ਮੈਂ ਜਮਾ ਵੀ ਨਹੀਂ ਕਰਦੀ ਪੈਣੀ ਚਲ ਠੀਕ ਹੈ ਜਿਹੜਾ ਵੀ ਸਾਡੀ ਵੀਡੀਓ ਦੇਖਦਾ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਜਾਂ ਕਿਸੇ ਨਾਲ ਮਾੜਾ ਨਾ ਕਰੋ ਕਿਉਂਕਿ ਜੇ ਆਪਾਂ ਕਿਸੇ ਨਾਲ ਮਾੜਾ ਕਰਦੇ ਤਾਂ ਪਹਿਲਾਂ ਆਪਣੇ ਨਾਲ ਹੀ ਹੁੰਦਾ ਹੈਗਾ ਤੇ ਇਹ ਜਿਹੜੇ ਵੀ ਆ ਵੀਡੀਓ ਨੂੰ ਦੇਖਦੇ ਪਲੀਜ਼ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਤੁਹਾਨੂੰ ਵੀ ਦੱਸਿਓ ਵੀ ਕਿੱਦਾਂ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਦੇ ਹੋ ਸਾਡੇ ਪੇਜ ਨੂੰ ਫੋਲੋ ਵੀ ਕਰਦੀਓ ਧੰਨਵਾਦ